ਮੀਰੀ ਪੀਰੀ ਦੇ ਮਾਲਕ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦੀ ਚਰਨ ਛੋਹ ਪ੍ਰਾਪਤ ਧਰਤੀ ਗੁਰਦੁਆਰਾ ਗੁਰੂਸਰ ਕਾਉਂਕੇ, ਤਹਿਸੀਲ ਜਗਰਾਉਂ, ਜ਼ਿਲ੍ਹਾ ਲੁਧਿਆਣਾ ਦੇ ਬਾਰੇ ਜਾਣਕਾਰੀ।
ਇਤਿਹਾਸ ਬਾਰੇ
ਤੇ ਅੰਦਰੋਂ ਦਰਬਾਰ ਸਾਹਿਬ ਬਹੁਤ ਸੋਹਣਾ ਬਣਿਆ ਜੀ। ਆਜੋ ਕਰੀਏ ਦਰਸ਼ਨ ਮੇਲੇ ਜੀ ਨਵੇਂ ਬਣੇ ਦਰਬਾਰ ਸਾਹਿਬ ਦੇ। ਗੁਰਦੁਆਰਾ ਪਾਤਸ਼ਾਹੀ ਛੇਵੀਂ ਚਰਨ ਛੋਹ ਪ੍ਰਾਪਤ ਧਰਤੀ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਮੀਰੀ ਪੀਰੀ ਦੇ ਮਾਲਕ। ਅੱਜ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਾਵਾਂਗੇ ਜੀ ਤੁਹਾਨੂੰ। ਪਾਤਸ਼ਾਹੀ ਛੇਵੀਂ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦੀ ਚਰਨ ਛੋਹ ਪ੍ਰਾਪਤ ਧਰਤੀ ਗੁਰਦੁਆਰਾ ਗੁਰੂਸਰ ਕਾਉਂਕੇ, ਤਹਿਸੀਲ ਜਗਰਾਉਂ। ਤੇ ਇਤਿਹਾਸ ਬਾਰੇ ਵੀ ਜਾਣਕਾਰੀ ਦੇਵਾਂਗੇ। ਤੇ ਅੰਦਰੋਂ ਦਰਬਾਰ ਸਾਹਿਬ ਨਵਾਂ ਬਹੁਤ ਵਧੀਆ ਬਣ ਚੁੱਕਿਆ ਤੇ ਤੁਹਾਨੂੰ ਆਪਾਂ ਅੰਦਰੋਂ ਦਰਸ਼ਨ ਮੇਲੇ ਵੀ ਕਰਾਵਾਂਗੇ ਤੇ ਕਿਹੜੇ ਕਿਹੜੇ ਤਿਉਹਾਰ ਇੱਥੇ ਮਨਾਏ ਜਾਂਦੇ ਆ, ਤੁਹਾਨੂੰ ਉਹਨਾਂ ਬਾਰੇ ਵੀ ਤੁਹਾਨੂੰ ਆਪਾਂ ਚਾਨਣਾ ਜ਼ਰੂਰ ਪਾਵਾਂਗੇ। ਪਹਿਲਾਂ ਐਂਟਰੀ ਦੇ ਵਿੱਚ ਡਿਉਢੀ ਦੇ ਸਾਹਮਣੇ ਨਾਲ ਹੀ ਖੱਬੇ ਪਾਸੇ ਨਾਲ ਹੀ ਦੇਗ ਕਾਊਂਟਰ ਬਣਿਆ ਹੋਇਆ ਜੀ, ਪ੍ਰਸ਼ਾਦ ਕੜਾਹ ਪ੍ਰਸ਼ਾਦ ਦਾ, ਤੇ ਸੱਜੇ ਪਾਸੇ ਲੰਗਰ ਹਾਲ ਤੇ ਨਾਲ ਹੀ ਇਤਿਹਾਸ ਲਿਖਿਆ ਹੋਇਆ ਜੀ। ਤੇ ਐਂਟਰ ਹੁੰਦੇ ਸਾਰ ਹੀ ਨਿਸ਼ਾਨ ਸਾਹਿਬ, ਝੂਲਦੇ ਨਿਸ਼ਾਨ ਸਦਾ ਖਾਲਸੇ ਦੇ ਰਹਿਣੇ ਜੀ। 2009 ਦੇ ਵਿੱਚ ਪੁਰਾਣਾ ਦਰਬਾਰ ਸਾਹਿਬ ਨੂੰ, ਪੁਰਾਣੇ ਦਰਬਾਰ ਸਾਹਿਬ ਦੀ ਜਿਹੜੀ ਇਮਾਰਤ ਆ ਉਹਨੂੰ ਢਾਹ ਕੇ ਯਾਨੀ ਕਿ ਇਹਦੀ ਥਾਂ ਤੇ ਫਿਰ ਹੁਣ ਨਵੀਂ ਦਰਬਾਰ ਸਾਹਿਬ ਦੀ ਜਿਹੜੀ ਆ ਉਸਾਰੀ ਕਰ ਦਿੱਤੀ ਗਈ ਆ ਜੀ ਪਿਛਲੇ ਲਾਸਟ ਈਅਰ ਦੇ ਵਿੱਚ, 2023 ਦੇ ਵਿੱਚ। ਤੇ ਜਿਹੜੀ ਇੱਥੋਂ ਦੀ ਜਿਹੜੀ ਸੇਵਾ ਚੱਲ ਰਹੀ ਹੈ ਜੀ, ਬਾਬਾ ਨਰਿੰਦਰ ਸਿੰਘ ਜੀ, ਬਾਬਾ ਬਲਵਿੰਦਰ ਸਿੰਘ ਜੀ ਹਜ਼ੂਰ ਸਾਹਿਬ ਵਾਲੇ ਜਿਹੜੇ ਲੰਗਰ ਸੇਵਾ ਸੰਭਾਲਦੇ ਆ ਜੀ, ਉਹਨਾਂ ਵੱਲੋਂ ਪਰਸੋਂ ਕੀਤੀ ਜਾ ਰਹੀ ਹੈ ਜੀ। ਤੇ ਇਹ ਆ ਜੀ ਦੀਵਾਨ ਹਾਲ, ਜਥੇਦਾਰ ਭਾਈ ਗੁਰਦੇਵ ਸਿੰਘ ਜੀ ਕਾਉਂਕੇ ਪਾਸੋਂ ਬਣਾਇਆ ਗਿਆ ਸੀਗਾ ਜੀ ਇਹ। ਜਦ ਆਪਾਂ ਨਵੇਂ ਦਰਬਾਰ ਸਾਹਿਬ ਦੀ ਜਦੋਂ ਉਸਾਰੀ ਚੱਲ ਰਹੀ ਸੀ ਤਾਂ ਉਦੋਂ ਫਿਰ ਜਿਹੜਾ ਆਪਣਾ ਦੀਵਾਨ ਹਾਲ ਆ ਜੀ, ਫਿਰ ਇਹਨਾਂ ਨੂੰ ਦਰਬਾਰ ਸਾਹਿਬ ਦੇ ਵਿੱਚ ਕਨਵਰਟ ਕਰ ਦਿੱਤਾ ਗਿਆ ਸੀ। ਆਓ ਤੁਹਾਨੂੰ ਇਹ ਵੀ ਅੰਦਰੋਂ ਦਿਖਾਉਂਦੇ ਆ। ਤੇ ਇੱਥੇ ਪਾਠ ਨਿਰੰਤਰ ਚੱਲਦੇ ਰਹਿੰਦੇ ਆ ਜੀ, ਯਾਨੀ ਕਿ 6 ਪਾਠ ਜਾਂ 7 ਪਾਠ ਡੇਲੀ ਇੱਥੇ ਪ੍ਰਕਾਸ਼ ਰਹਿੰਦੇ ਆ ਜੀ। ਤੇ ਇੱਥੇ ਹੁਕਮਨਾਮਾ ਸਾਹਿਬ। ਆਪਾਂ ਦਰਸ਼ਨ ਕਰ ਰਹੇ ਹਾਂ ਜੀ ਪੁਰਾਣੇ ਦਰਬਾਰ ਸਾਹਿਬ ਦੇ ਜੀ। ਤੇ ਇੱਥੇ ਹੀ ਅੰਦਰ ਪਾਠ ਪ੍ਰਕਾਸ਼ ਰਹਿੰਦੇ ਆ ਜੀ। 6-7, 6-7 ਸੰਗਤਾਂ ਵੱਲੋਂ ਕਰਵਾਏ ਜਾਂਦੇ ਆ ਜੀ ਡੇਲੀ ਡੇਲੀ, ਯਾਨੀ ਕਿ ਮਹੀਨਾ ਡੇਢ ਮਹੀਨਾ ਪਹਿਲਾਂ ਬੁਕਿੰਗ ਕਰਵਾਉਣੀ ਪੈਂਦੀ ਹੈ ਜੀ, ਫੇਰ ਵਾਰੀ ਆਉਂਦੀ ਹੈ ਜੀ। ਜੀ ਸੱਚਖੰਡ ਸਾਹਿਬ ਤੇ ਬਾਬਾ ਜੀ ਦੇ ਸਰੂਪ ਤੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਬਿਰਾਜਮਾਨ ਨੇ ਇੱਥੇ ਇਸ ਪਲੰਘ ਦੇ ਉੱਤੇ। ਤੇ ਹੁਣ ਆਪਾਂ ਨਵਾਂ ਦਰਬਾਰ ਸਾਹਿਬ ਵੀ ਦਿਖਾਵਾਂਗੇ, ਜਿਹੜਾ ਬਿਲਕੁਲ ਨਵਾਂ ਹੁਣ ਬਣ ਚੁੱਕਿਆ 2023 ਦੇ ਵਿੱਚ, ਜਿਨ੍ਹਾਂ ਦਾ ਉਦਘਾਟਨ ਆਪਾਂ 2023 ਦੇ ਵਿੱਚ ਕਰ ਚੁੱਕੇ ਹਾਂ ਜੀ। ਹੁਣ ਆਪਾਂ ਅੰਦਰੋਂ ਨਵਾਂ ਦਰਬਾਰ ਸਾਹਿਬ ਦਿਖਾਵਾਂਗੇ ਜੀ।
ਬਾਕੀ ਬਾਹਰੀ ਦ੍ਰਿਸ਼ ਤੁਸੀਂ ਦੇਖ ਸਕਦੇ ਆ, ਬਹੁਤ ਹੀ ਜ਼ਿਆਦਾ ਸੋਹਣਾ ਤੇ ਬਹੁਤ ਹੀ ਪਿਆਰਾ ਗੁਰਦੁਆਰਾ ਸਾਹਿਬ ਬਣ ਚੁੱਕਿਆ, ਬਹੁਤ ਹੀ ਜ਼ਿਆਦਾ ਸੋਹਣਾ, ਰੂਹ ਖੁਸ਼ ਹੁੰਦੀ ਆ, ਇੰਨਾ ਜ਼ਿਆਦਾ ਸੋਹਣਾ ਗੁਰਦੁਆਰਾ ਸਾਹਿਬ ਬਣ ਚੁੱਕਿਆ ਜੀ।
ਮੀਰੀ ਪੀਰੀ ਦੇ ਮਾਲਕ ਪਾਤਸ਼ਾਹ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ, ਚਰਨ ਛੋਹ ਪ੍ਰਾਪਤ ਧਰਤੀ ਗੁਰੂਸਰ ਕਾਉਂਕੇ, ਤਹਿਸੀਲ ਜਗਰਾਉਂ, ਜ਼ਿਲ੍ਹਾ ਲੁਧਿਆਣਾ। ਦਰਬਾਰ ਸਾਹਿਬ ਦੇ ਬਿਲਕੁਲ ਨਾਲ ਹੀ ਸਰੋਵਰ ਬਣਿਆ ਹੋਇਆ ਜੀ। ਇੱਥੇ ਕਹਿੰਦੇ ਪੁਰਾਣੀ ਢਾਬ ਹੁੰਦੀ ਸੀ ਜਦੋਂ ਛੇਵੇਂ ਪਾਤਸ਼ਾਹ ਜੀ ਇੱਥੇ ਆਏ ਸਨ। ਇੱਥੋਂ ਹੁੰਦੇ ਹੋਏ ਮੱਦੋਕੇ, ਫਿਰ ਡਰੌਲੀ ਭਾਈ ਵੱਲ ਨੂੰ ਰਵਾਨਾ ਹੋ ਗਏ ਸਨ। ਤੇ ਤੁਹਾਨੂੰ ਆਪਾਂ ਸਾਰਾ ਇਤਿਹਾਸ ਵੀ ਦਿਖਾਉਂਦੇ ਹਾਂ, ਨਾਲ ਨਾਲ ਅੰਦਰ ਗੁਰਦੁਆਰਾ ਸਾਹਿਬ ਵੀ ਦਿਖਾਵਾਂਗੇ ਤੇ ਤੁਹਾਨੂੰ ਆਪਾਂ ਇਤਿਹਾਸ ਦੀ ਜਾਣਕਾਰੀ ਵੀ ਦਿੰਦੇ
ਤੇ ਨਾਲ ਹੀ ਆ ਜੀ ਦਰਬਾਰ ਸਾਹਿਬ ਦੇ ਆਹ ਦੇਗ ਕਾਊਂਟਰ। ਜਦੋਂ ਆਪਾਂ ਮੱਥਾ ਟੇਕ ਕੇ ਆਵਾਂਗੇ ਤਾਂ ਆਪਾਂ ਨੂੰ ਇੱਥੋਂ ਦੇਗ ਮਿਲਣੀ ਹੈ ਜੀ, ਪ੍ਰਸ਼ਾਦ ਮਿਲਣਾ ਜੀ। ਤੇ ਇੱਥੋਂ ਬਾਹਰੀ ਦ੍ਰਿਸ਼ ਦੇਖ ਸਕਦੇ ਹੋ ਬਾਹਰਲਾ, ਸਾਹਮਣੇ ਸਾਡੀ ਡਿਉਢੀ ਆ ਜੀ ਇਹ।
ਲਓ ਜੀ, ਹੁਣ ਆਪਾਂ ਦਰਸ਼ਨ ਕਰ ਰਹੇ ਹਾਂ ਜੀ ਨਵੇਂ ਦਰਬਾਰ ਸਾਹਿਬ ਦੇ ਜੀ।
ਜਦੋਂ ਆਪਾਂ ਦਰਬਾਰ ਸਾਹਿਬ ਤੋਂ ਬਾਹਰਲੀ ਸਾਈਡ ਦੇਖ ਕੇ ਨਿਕਲਾਂਗੇ, ਦੇਖਾਂਗੇ।
ਹੁਣ ਆਪਾਂ ਨਵੇਂ ਦਰਬਾਰ ਸਾਹਿਬ ਦੇ ਦੇਖੋ ਅੰਦਰੋਂ ਕਿੰਨਾ ਸੋਹਣਾ ਦਰਬਾਰ ਸਾਹਿਬ ਬਣਾ ਦਿੱਤਾ ਗਿਆ ਜੀ।
ਲਓ ਜੀ, ਇਤਿਹਾਸ।
ਮੈਂ ਪਹਿਲਾਂ ਵੀ ਗੱਲ ਕੀਤੀ ਸੀ ਕਿ ਵੀ ਬਾਬਾ ਬਲਵਿੰਦਰ ਸਿੰਘ ਜੀ ਤੇ ਬਾਬਾ ਨਰਿੰਦਰ ਸਿੰਘ ਜੀ ਹਜ਼ੂਰ ਸਾਹਿਬ ਵਾਲੇ, ਉਹਨਾਂ ਵੱਲੋਂ ਇਹ ਸੇਵਾ ਨਿਭਾਈ ਗਈ ਹੈ ਜੀ। ਤੇ ਅੰਦਰੋਂ ਦਰਬਾਰ ਸਾਹਿਬ ਬਹੁਤ ਸੋਹਣਾ ਬਣਿਆ ਵਾ ਤੇ ਝੂਮਰ ਵਗੈਰਾ ਦੇਖ ਲਓ ਅੰਦਰ, ਡਾਊਨ ਸੀਲਿੰਗ ਵਗੈਰਾ ਬਹੁਤ ਹੀ ਜ਼ਿਆਦਾ ਸੋਹਣੀ ਕੀਤੀ ਆ। ਤੁਹਾਨੂੰ ਅੱਗੇ ਚੱਲ ਕੇ ਵੀ ਦਿਖਾਵਾਂਗੇ, ਤੁਹਾਨੂੰ ਆਪਾਂ ਉੱਤੋਂ ਵੀ ਦਿਖਾਵਾਂਗੇ ਚੱਲ ਕੇ, ਵੀਡੀਓ ਨਾਲ ਬਣੇ ਰਹੋ। ਤੇ ਹੁਣ ਜੀ ਆਪਾਂ ਦਰਸ਼ਨ ਕਰ ਰਹੇ ਹਾਂ ਜੀ ਹੁਣ ਆਪਾਂ ਥੜਾ ਸਾਹਿਬ ਦੇ। ਪਹਿਲਾਂ ਇੱਥੇ ਕਿੱਕਰ ਹੁੰਦੀ ਸੀ ਜੋ ਕਿ ਜਾਣ ਵੇਲੇ ਸ਼੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਆਪਦੇ ਹੱਥੀਂ ਲਾ ਕੇ ਗਏ ਸਨ। ਪਰ ਉਦੋਂ ਜਦੋਂ ਪਹਿਲਾਂ ਦਰਬਾਰ ਸਾਹਿਬ ਬਣਿਆ ਸੀ, ਅੱਜ ਤੋਂ 100 ਸਾਲ ਪਹਿਲਾਂ, ਤਕਰੀਬਨ 100 110 ਸਾਲ ਪਹਿਲਾਂ ਜਿਹੜਾ ਦਰਬਾਰ ਸਾਹਿਬ ਪਹਿਲਾਂ ਬਣਿਆ ਸੀ, ਜਿਹੜਾ ਕਈ ਵੀਰ ਭਰਾਵਾਂ ਤਾਂ ਦੇਖਿਆ ਹੋਊਗਾ, ਜਿਹੜੀ ਲੋਕਲ ਸੰਗਤ ਆ ਜਿਹੜੀ ਜਗਰਾਵਾਂ ਹਲਕੇ ਦੀ, ਉਹਨਾਂ ਦਾ ਪਹਿਲਾਂ ਦਰਬਾਰ ਸਾਹਿਬ ਦੇਖਿਆ ਹੋਊਗਾ ਜੀ ਪਹਿਲਾਂ ਪੁਰਾਣਾ। ਤੇ ਬਣਾਉਣ ਦੇ ਸਮੇਂ ਜਦੋਂ ਆਪਾਂ ਨਵਾਂ ਦਰਬਾਰ ਸਾਹਿਬ ਜਦੋਂ ਬਣਾਇਆ ਜੀ, ਉਦੋਂ ਦਰਬਾਰ ਸਾਹਿਬ ਜਾਣੀ ਕਿ ਉਹ ਬਣਾਇਆ ਜਦੋਂ 1900 ਦੇ ਲਗਭਗ ਬਣਿਆ ਜਿਹੜਾ, ਉਦੋਂ ਇੱਥੋਂ ਫਿਰ ਉਹਦੇ ਕਿੱਕਰ ਸੀ ਉਹ ਪੱਟ ਦਿੱਤੀ ਸੀਗੀ। ਤੇ ਹੁਣ ਜੋ ਕਿ ਥੜਾ ਸਾਹਿਬ ਬਣ ਚੁੱਕਿਆ, ਇੱਥੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਬਿਰਾਜਮਾਨ ਰਹਿੰਦੇ ਆ। ਤੇ ਤੁਹਾਨੂੰ ਆਪਾਂ ਉਹਦੇ ਤੇ ਆਪਾਂ ਪੁਰਾਣੀ ਫੋਟੋ ਮੈਂਸ਼ਨ ਕਰ ਦਿੰਦੇ ਆ ਜੀ ਉੱਤੇ। ਜੋ ਵੀ ਨਵੇਂ ਬਣੇ ਸੱਚਖੰਡ ਸਾਹਿਬ ਦੇ ਆਪਾਂ ਦਰਸ਼ਨ ਕਰ ਰਹੇ ਹਾਂ ਜੀ। ਦੇਖੋ ਕਿੰਨਾ ਸੋਹਣਾ, ਕਿੰਨਾ ਪਿਆਰੇ ਬਣੇ ਹੋਏ ਸੱਚਖੰਡ ਸਾਹਿਬ। ਤੇ ਤੁਹਾਨੂੰ ਆਪਾਂ ਸਾਈਡਾਂ ਤੋਂ ਦਿਖਾਉਂਦੇ ਹਾਂ ਜੀ ਹੁਣ ਗੁਰਦੁਆਰਾ ਸਾਹਿਬ ਅੰਦਰੋਂ ਦਰਬਾਰ ਸਾਹਿਬ, ਜਾਣੀ ਕਿ ਉੱਪਰਲੀ ਸਾਈਡ ਤੋਂ ਡਾਊਨ ਸੀਲਿੰਗ ਵਗੈਰਾ ਸਾਰੀ ਦਿਖਾਵਾਂਗੇ। ਉੱਪਰਲੀ ਸਾਈਡ ਤੋਂ ਬਹੁਤ ਸੋਹਣੀ ਕੀਤੀ ਹੋਈ ਹੈ। ਜੀਓ।
ਇਹਦਾ ਇਤਿਹਾਸ ਇਹ ਆ ਵੀ ਜੀ, ਜਦੋਂ ਕਹਿੰਦੇ ਸ਼੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਮੀਰੀ ਪੀਰੀ ਦੇ ਮਾਲਕ ਇਸ ਸਥਾਨ ਦੇ ਉੱਤੇ ਪਹੁੰਚੇ ਸਨ ਤਾਂ ਇੱਥੇ ਪਾਣੀ ਦੀ ਬਹੁਤ ਵੱਡੀ ਇੱਕ ਢਾਬ ਸੀ ਤੇ ਸੰਘਣਾ ਜੰਗਲ ਸੀ ਕਹਿੰਦੇ। ਤੇ ਗੁਰੂ ਜੀ ਨੇ ਇਸ ਜਗ੍ਹਾ ਤੇ ਕੁਛ ਦਿਨ ਵਿਸਰਾਮ ਕੀਤਾ ਤੇ ਗੁਰੂ ਜੀ ਦੇ ਨਾਲ ਕੋਈ ਤਕਰੀਬਨ ਜਾਣੀ ਕਿ 200 ਦੇ ਕਰੀਬ ਹਾਥੀ ਘੋੜੇ ਜਵਾਨ ਸਨ, ਹਨਾ। ਇਸ ਨੇੜੇ ਦਾ ਇੱਕ ਰਾਗੀ ਸੀ ਇੱਥੇ ਨੇੜੇ ਦੇ, ਇੱਕ ਨੇੜੇ ਦਾ ਬਰੂੰਦੀ ਵਾਲੇ ਰਾਜੇ ਦਾ ਹਜ਼ੂਰੀ ਰਾਗੀ ਦੱਸਿਆ ਜਾਂਦਾ। ਤੇ ਉਸ ਨੇ ਗੁਰੂ ਜੀ ਦੇ ਹਜ਼ੂਰ ਹਜ਼ੂਰ ਕੀਰਤਨ ਕੀਤਾ, ਯਾਨੀ ਕਿ ਉਹਨੇ ਗੁਰੂ ਜੀ ਦੇ ਲਈ ਯਾਨੀ ਕਿ ਵੀ ਕਹਿ ਦਈਏ ਵੀ ਕੀਰਤਨ ਕੀਤਾ। ਵੀ ਗੁਰੂ ਜੀ ਕੀਰਤਨ ਸੁਣ ਕੇ ਕਹਿੰਦੇ ਖੁਸ਼ ਹੋ ਗਏ ਤੇ ਕਹਿੰਦੇ ਮੰਗ ਕੀ ਮੰਗਦਾ ਵਾ? ਉਸ ਨੇ ਕਿਹਾ ਵੀ ਤੁਹਾਡਾ ਬਖਸ਼ਿਆ ਹੈ, ਮੇਰੇ ਕੋਲ ਬਹੁਤ ਕੁਛ ਆ ਜੀ। ਫਿਰ ਵੀ ਗੁਰੂ ਜੀ ਨੇ ਕਿਹਾ, ਫਿਰ ਵੀ ਕਹਿੰਦਾ ਤੇਰਾ ਨਾਮ ਕੀ ਆ? ਤਾਂ ਉਸਨੇ ਕਿਹਾ ਜੀ ਮੇਰਾ ਨਾਮ ਆ ਜੀ ਹੀਰਾ। ਤਾਂ ਫਿਰ ਗੁਰੂ ਜੀ ਨੇ ਖੁਸ਼ ਹੋ ਕੇ ਆਖਿਆ ਸੀ ਕਿ ਚੰਗਾ ਭਾਈ, ਫਿਰ ਇਸ ਧਰਤੀ ਉੱਤੇ ਕਹਿੰਦਾ ਹੀਰੇ ਹੀ ਪੈਦਾ ਹੋਣਗੇ, ਕਹਿੰਦਾ ਲੋਕੇ ਕਿਤੇ ਕਹਿੰਦਾ ਪ੍ਰਗਟ ਹੋਣਗੇ। ਗੁਰੂ ਸਾਹਿਬ ਜੀ ਨੇ ਇਹ ਕਿਹਾ ਸੀ ਉਹਨਾਂ ਨੂੰ, ਤੇ ਜੰਗਲ ਵਿੱਚ ਮੰਗਲ ਹੋਣਗੇ। ਇਹ ਧਰਤੀ ਭਾਗਾਂ ਭਰੀ ਹੋਈ ਹੈ, ਭਾਗਾਂ ਭਰੀ ਹੋਈ ਆ ਵੀ ਇੱਥੇ ਗੁਰੂ ਸਾਹਿਬ ਜੀ 1628 ਈਸਵੀ ਤੇ 1684 ਬਿਕਰਮੀ, 1628 ਵਾਲੀ ਈਸਵੀ ਤੇ 1684 ਬਿਕਰਮੀ ਨੂੰ ਪਹੁੰਚੇ ਸਨ। ਜਾਣ ਲੱਗੇ ਗੁਰੂ ਜੀ ਇੱਥੇ ਕਿੱਕਰ ਦੀ ਦਾਤਣ ਲਾ ਗਏ ਸਨ, ਜੋ ਕਿ ਦਰਬਾਰ ਸਾਹਿਬ ਦੀ ਇਮਾਰਤ ਬਣਨ ਸਮੇਂ ਕਿੱਕਰ ਨੂੰ ਪੁੱਟ ਦਿੱਤਾ ਗਿਆ ਹੈ ਤੇ ਉਸ ਜਗ੍ਹਾ ਉੱਤੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਬਿਰਾਜਮਾਨ ਹਨ। ਇਸ ਸਥਾਨ ਤੇ ਬੈਠ ਕੇ ਗੁਰੂ ਜੀ ਨੇ ਕੀਰਤਨ ਸਰਵਣ ਕੀਤਾ ਸੀ। ਗੁਰੂ ਜੀ ਦੇ ਬਚਨ ਜੁਗੋ ਜੁਗ ਅਟੱਲ। ਇਸ ਧਰਤੀ ਉੱਤੇ ਇਲਾਕੇ ਵਿੱਚ ਕਈ ਮਹਾਂਪੁਰਖ ਗੁਪਤ ਜਾਂ ਪ੍ਰਗਟ ਹੁੰਦੇ ਰਹਿੰਦੇ ਹਨ। ਇਸ ਧਰਤੀ ਉੱਤੇ ਜਰਨੈਲ ਸ਼ਾਮ ਸਿੰਘ ਅਟਾਰੀ ਜੀ ਕੌਂਕੇ ਕਲਾਂ ਵਿਖੇ, ਸੰਤ ਇੰਦਰ ਸਿੰਘ ਜੀ ਭਿੰਡਰਾਂ ਵਾਲੇ, ਬਾਬਾ ਨੰਦ ਸਿੰਘ ਜੀ ਇਸ ਧਰਤੀ ਤੇ ਹੋਏ, ਉਹ ਇਸ ਧਰਤੀ ਦੇ ਉੱਤੇ ਬੰਦਗੀ ਕੀਤੀ, ਪ੍ਰਗਟ ਹੋਏ। ਜੋ ਵੀ ਇਸ ਸਰਧਾ ਨਾਲ ਇੱਥੇ ਸਰਧਾ ਨਾਲ ਸੇਵਾ ਕਰਦਾ ਹੈ, ਮੁਰਾਦਾਂ ਪੂਰੀਆਂ ਹੁੰਦੀਆਂ ਨੇ, ਹਰ ਇੱਕ ਅਰਦਾਸ ਬੇਨਤੀ ਇੱਥੇ ਪੂਰੀ ਹੁੰਦੀ ਹੈ। ਗੁਰੂ ਜੀ ਵੱਖ-ਵੱਖ ਪਿੰਡਾਂ ਵਿੱਚੋਂ ਹੁੰਦੇ ਹੋਏ ਆਪਣੇ ਪਿਆਰੇ ਸਾਢੂ ਭਾਈ ਦਾਸ ਜੀ ਦੇ ਕੋਲ ਪਿੰਡ ਡਰੌਲੀ ਵਿਖੇ, ਜੋ ਕਿ ਡਰੌਲੀ ਭਾਈ ਕੇ ਭਾਈ ਉਧਰ ਪਰੇ ਆ ਜੀ, ਮੋਗੇ ਕੋਲੇ ਆ ਜੀ, ਘੱਲ ਕਲਾਂ ਡਰੌਲੀ ਭਾਈ ਕੇ ਉੱਥੇ ਆ ਜੀ। ਇਹ ਡਰੌਲੀ ਭਾਈ ਕੇ ਮੱਦੋਕਾ ਵਿੱਚ ਦੀ ਹੁੰਦੇ ਹੋਏ ਗਾਹਾਂ ਅੱਗੇ ਚਲੇ ਗਏ ਸਨ ਤੇ ਇੱਥੇ ਨਿਰੰਤਰ ਪਾਠ ਚੱਲਦੇ ਰਹਿੰਦੇ ਆ ਜੀ। ਤੇ ਇੱਥੇ ਛੇਵੇਂ ਪਾਤਸ਼ਾਹੀ ਦਾ ਪ੍ਰਕਾਸ਼ ਦਿਹਾੜਾ ਜੀ, ਠੀਕ ਹੈ ਜੀ, ਜੋ ਕਿ ਜੂਨ ਮਹੀਨੇ ਦੇ ਵਿੱਚ ਮਨਾਇਆ ਜਾਂਦਾ ਜੀ। ਨਗਰ ਕੀਰਤਨ ਵੀ ਹੁੰਦਾ ਤੇ ਨਾਲ ਪਾਠ ਕਰਵਾਏ ਜਾਂਦੇ ਆ। ਤੇ ਦੀਵਾਲੀ ਤੇ ਬਾਬਾ ਨੰਦ ਸਿੰਘ ਜੀ ਵੇਲੇ ਇੱਥੇ ਬਰਸੀ ਹੁੰਦੀ ਹੈ ਜੀ, 8ਵੇਂ ਮਹੀਨੇ ਦੇ ਵਿੱਚ, 8ਵੇਂ ਮਹੀਨੇ ਦੀ 24-25 ਤਰੀਕ ਤੋਂ ਸਟਾਰਟ ਹੋ ਜਾਂਦੀ ਹੈ ਜੀ ਬਰਸੀ। ਤੇ ਉਸ ਨੂੰ ਮੁੱਖ ਰੱਖਦਿਆਂ ਇੱਥੇ ਫਿਰ ਅੰਦਰ ਸਥਾਨ ਦੇ ਉੱਤੇ ਨਗਰ ਆਪਣੇ ਇਸ ਅੰਦਰ ਲੰਗਰ ਹਾਲ ਆ ਜੀ। ਇੱਥੇ ਲੰਗਰ ਹਾਲ 3-4 ਦਿਨ ਨੌਜਵਾਨਾਂ ਵੱਲੋਂ, ਪਿੰਡ ਦਿਆਂ ਵੱਲੋਂ, NRI ਵੀਰਾਂ ਵੱਲੋਂ ਲਗਾਇਆ ਜਾਂਦਾ ਜੀ।
ਦੀਵਾਲੀ ਵੀ ਮਨਾਈ ਜਾਂਦੀ ਆ ਤੇ ਪਾਠ ਨਿਰੰਤਰ ਚੱਲਦੇ ਰਹਿੰਦੇ ਆ ਜੀ। ਤੇ ਵਿਸਾਖੀ ਜੋ ਕਿ 13 ਅਪ੍ਰੈਲ ਨੂੰ, 14 ਅਪ੍ਰੈਲ ਮਹੀਨੇ 'ਚ ਹੁੰਦੀ ਹੈ, ਕਦੇ ਕਈ ਵਾਰ 13 ਤਰੀਕ ਦੀ ਹੁੰਦੀ ਹੈ, ਕਈ ਵਾਰ 14 ਤਰੀਕ ਦੀ ਹੁੰਦੀ ਹੈ ਜੀ ਅਪ੍ਰੈਲ ਮਹੀਨੇ ਦੇ ਵਿੱਚ। ਤੇ ਉਹ ਵਿਸਾਖੀ ਪੂਰੀ ਧੂਮ ਧਾਮ ਨਾਲ ਮਨਾਈ ਜਾਂਦੀ ਆ। ਤੇ ਉੱਦਾਂ ਤਾਂ ਡੇਲੀ ਸੰਗਤ ਹੁੰਦੀ ਹੁੰਦੀ ਆ ਜੀ, ਤੇ ਐਤਵਾਰ ਨੂੰ ਜ਼ਿਆਦਾ ਭਰ ਜਾਂਦੇ ਆ, ਜ਼ਿਆਦਾ ਸੰਗਤ ਆਉਂਦੀ ਆ। ਤੇ ਇਸ ਤੋਂ ਇਲਾਵਾ ਮੱਸਿਆ ਹਰ ਮਹੀਨੇ ਤੇ ਉੱਦਾਂ ਛੋਟੇ ਮੋਟੇ ਪ੍ਰੋਗਰਾਮ ਆ ਜਿਹੜੇ ਆਮ ਡੇਲੀ ਰੂਟੀਨ ਦੇ ਵਿੱਚ ਹੁੰਦੇ ਰਹਿੰਦੇ ਆ ਜੀ। ਆਮ ਛੋਟੇ ਪ੍ਰੋਗਰਾਮ ਆਮ ਡੇਲੀ ਰੂਟੀਨ ਦੇ ਵਿੱਚ ਹੁੰਦੇ ਰਹਿੰਦੇ ਆ, ਜਿਵੇਂ ਕਿਸੇ ਵੀਰ ਭਰਾ ਜਿਵੇਂ ਪਾਠ ਆ, ਠੀਕ ਆ ਜੀ, ਉਹ ਆਪਦਾ ਇੱਥੇ ਲੰਗਰ ਪਾਣੀ ਦਾ ਪ੍ਰਬੰਧ ਇੱਥੇ ਕਰ ਲੈਂਦੇ ਆ ਜੀ। ਠੀਕ ਆ ਜੀ, ਉਹ ਆਪਦੀ ਸੰਗਤ ਸੱਦ ਨੇ, ਰਿਸ਼ਤੇਦਾਰ ਸੱਦ ਲੈਂਦੇ ਆ। ਉਹਦੇ ਕਰਕੇ ਯਾਨੀ ਕਿ ਕਹਿ ਦਈਏ ਵੀ ਸੰਗਤ ਕਾਫੀ ਡੇਲੀ ਇੱਥੇ ਹੁੰਦੀ ਹੁੰਦੀ ਆ। ਡੇਲੀ ਰੂਟੀਨ ਵਾਲੀ ਤਾਂ ਹੁੰਦੀ ਹੁੰਦੀ ਆ। ਜਿਹੜੇ ਜਿਹੜੇ ਵੀਰ ਭਰਾਵਾਂ ਦੇ ਇੱਥੇ ਪਾਠ ਕਰਵਾਏ ਹੁੰਦੇ ਆ ਜੀ, ਉਹਨਾਂ ਦੀ ਵੀ ਯਾਨੀ ਕਿ ਸੰਗਤ ਆਪਦੇ ਰਿਸ਼ਤੇਦਾਰ ਹੋ ਗਏ ਜਾਂ ਪਿੰਡ ਦੇ ਹੋ ਗਏ ਹਨਾ, ਉਹ ਆਪਦੇ ਇੱਥੇ ਸੱਦਦੇ ਆ ਤੇ ਲੰਗਰ ਪਾਣੀ ਦਾ ਪ੍ਰਬੰਧ ਉਹਨਾਂ ਵੱਲੋਂ ਕੀਤਾ ਹੁੰਦਾ ਜੀ। ਤੇ ਵੈਸੇ ਵੀ ਇੱਥੇ ਲੰਗਰ ਪਾਣੀ ਦਾ ਪ੍ਰਬੰਧ ਗੁਰਦੁਆਰਾ ਸਾਹਿਬ ਵੱਲੋਂ 24 ਘੰਟੇ ਚੱਲਦਾ ਰਹਿੰਦਾ, ਜਦੋਂ ਮਰਜ਼ੀ ਆ ਕੇ ਤੁਸੀਂ ਛਕ ਸਕਦੇ ਹੋ। ਠੀਕ ਹੈ ਜੀ, ਚਾਹ ਪਾਣੀ ਦਾ ਪ੍ਰਬੰਧ ਇੱਥੇ ਪੱਕਾ ਹੀ ਚੱਲਦਾ ਰਹਿੰਦਾ, ਲੰਗਰ ਇੱਥੇ ਪ੍ਰਸ਼ਾਦੇ ਪਾਣੀ ਦਾ ਪੱਕਾ ਚੱਲਦਾ ਜੀ। ਜਦੋਂ ਮਰਜ਼ੀ ਆ ਕੇ ਇੱਥੇ ਆਪਾਂ ਪ੍ਰਸ਼ਾਦਾ ਪਾਣੀ ਛਕ ਸਕਦੇ ਹੋ, ਸਵੇਰੇ, ਦੁਪਹਿਰੇ, ਸ਼ਾਮ, ਠੀਕ ਹੈ, ਰਾਤ ਨੂੰ। ਕਈ ਵਾਰ ਸੰਗਤ ਦੂਰੋਂ ਜਾਂਦੀ ਆ, ਰੁਕ ਜਾਂਦੀ ਆ ਹਨਾ, ਉਹ ਇੱਥੇ ਰੁਕ ਕੇ ਪ੍ਰਸ਼ਾਦਾ ਪਾਣੀ ਛਕ ਲੈਂਦੀ ਆ। ਪਰਲੀ ਸਾਈਡ ਹੈਗੀ ਆ ਉੱਥੇ ਬੈਠਣ ਨੂੰ, ਉੱਥੇ ਜਾਣੀ ਕਿ ਬਹਿ ਖੜ ਸਕਦੇ ਆ, ਪਰ ਇਹ ਉੱਧਰ ਪਰਲੀ ਸਾਈਡ ਦੀਵਾਨ ਹਾਲ ਦੇ ਵਿੱਚ ਗੱਦੇ ਵਗੈਰਾ ਦੇ ਦਿੱਤੇ ਜਾਂਦੇ ਆ ਤੇ ਉੱਥੇ ਸੰਗਤ ਖੜ ਬੈਠ ਜਾਂਦੀ ਆ ਜੀ। ਕਾਰ ਪਾਰਕਿੰਗ, ਬਹੁਤ ਬੜੀ ਕਾਰ ਪਾਰਕਿੰਗ ਹੈਗੀ ਆ ਜੀ। ਤੇ ਜੇ ਜ਼ਿਆਦਾ ਜ਼ਰੂਰਤ ਪੈਂਦੀ ਤਾਂ ਫਿਰ ਬਾਹਰਲੀ ਸਾਈਡ ਵੀ ਨਾਲ ਜਗ੍ਹਾ ਹੈਗੀ, ਉੱਥੇ ਬਾਹਰਲੀ ਸਾਈਡ ਵੀ ਨਾਲ ਖੜ੍ਹ ਜਾਂਦੀ। ਵੈਸੇ ਜ਼ਰੂਰਤ ਪੈਂਦੀ ਨਹੀਂ ਹੈਗੀ, ਬਹੁਤ ਬੜੀ ਹੈਗੀ ਪਾਰਕ ਹੈਗੀ ਹੈ ਜੀ, ਕਾਰ ਪਾਰਕਿੰਗ ਹੈਗੀ ਆ, ਮਗਰਲੇ ਪਾਸੇ ਨੂੰ ਚਲੀ ਜਾਂਦੀ ਹੈ। ਤੇ ਪਰਲੀ ਸਾਈਡ ਕਾਰ ਸੇਵਾ ਵਾਲੇ, ਉਧਰ ਕਾਰ ਸੇਵਾ ਵਾਲੇ ਆਪਦੇ ਯਾਨੀ ਕਿ ਕਮਰੇ ਬਣਾਏ ਹੋਏ ਤੇ ਉੱਥੇ ਉਹਨਾਂ ਦੀ ਰਿਹਾਇਸ਼ ਕੀਤੀ ਹੋਈ ਹੈ ਜੀ, ਉਹਨਾਂ ਕੋਲ ਸੇਵਾ ਚੱਲ ਰਹੀ ਹੈ ਜੀ। ਬਾਕੀ ਕੋਈ ਵੀ ਤਿਉਹਾਰ ਆ, ਮੱਸਿਆ ਪੁੰਨਿਆ ਹਨਾ, ਜਾਂ ਉੱਦਾਂ ਸੰਗਤ ਜਦੋਂ ਆਉਂਦੀ ਆ, ਕੋਈ ਦਿਨ ਤਿਉਹਾਰ ਆਪਾਂ ਕੋਈ ਵੀ ਮਨਾਉਂਦੇ ਆ ਇੱਥੇ, ਜਿਵੇਂ ਬਾਬਾ ਜੀ ਦਾ ਪ੍ਰਕਾਸ਼ ਦਿਹਾੜਾ ਮਨਾਉਂਦੇ ਆ, ਦੀਵਾਲੀ ਮਨਾਉਂਦੇ ਆ, ਜਾਂ ਆਪਾਂ ਉੱਦਾਂ ਹੋਰ ਕਿਸੇ ਗੁਰੂ ਸਾਹਿਬਾਨ ਦਾ ਆਪਾਂ ਕੋਈ ਵੀ ਦਿਨ ਤਿਉਹਾਰ ਮਨਾਉਂਦੇ ਆ ਜੀ ਇੱਥੇ, ਜਿਵੇਂ ਸ਼੍ਰੀ ਗੁਰੂ ਅਰਜਨ ਦੇਵ ਜੀ ਦਾ ਆਪਾਂ ਤੱਤੀਆਂ ਤਵੀਆਂ ਵਾਲਾ ਦਿਨ ਮਨਾਉਂਦੇ ਆ ਜੀ ਉਰੇ, ਉਦੋਂ ਫਿਰ ਇੱਥੇ ਛਬੀਲ ਵਗੈਰਾ ਦਾ ਪ੍ਰਬੰਧ ਬਾਹਰਲੀ ਸਾਈਡ ਕੀਤਾ ਹੁੰਦਾ ਜੀ ਆਪਣਾ ਡਿਉਢੀ ਦੇ ਮੂਹਰੇ। ਤੁਹਾਨੂੰ ਉਹ ਵੀ ਦਿਖਾਉਂਦੇ ਆ। ਇੱਥੇ ਨੂੰ ਜਾਣੀ ਕਿ ਬਾਹਰਲੀ ਸਾਈਡ ਨੂੰ ਇੱਥੇ ਪਾਸੇ, ਉਦੋਂ ਫਿਰ ਆਪਾਂ ਤੱਤੀਆਂ ਤਵੀਆਂ ਵਾਲੇ ਦਿਨ ਛਬੀਲ ਦਾ ਪਰ ਜਲ ਪਾਣੀ ਦਾ ਪ੍ਰਬੰਧ ਕੀਤਾ ਹੁੰਦਾ ਜੀ ਸੰਗਤਾਂ ਵੱਲੋਂ, ਕਿਉਂਕਿ ਗਰਮੀ ਬਹੁਤ ਜ਼ਿਆਦਾ ਹੁੰਦੀ ਹੈ ਜੀ। ਗੁਰਦੁਆਰਾ ਸਾਹਿਬ ਵੱਲੋਂ ਤੇ ਨਗਰ ਵਾਸੀਆਂ ਵੱਲੋਂ ਰਲ ਮਿਲ ਕੇ ਕੀਤਾ ਜਾਂਦਾ ਜੀ।
ਵਿਸਾਖੀ, ਮੱਸਿਆ, ਪੁੰਨਿਆ ਨੂੰ ਇੱਥੇ ਸੰਗਤ ਲੱਖਾਂ ਦੇ ਹਿਸਾਬ ਨਾਲ ਆਉਂਦੀ ਹੈ ਜੀ, ਲੱਖਾਂ ਦੇ ਹਿਸਾਬ ਨਾਲ। ਗੁਰਦੁਆਰਾ ਪਾਤਸ਼ਾਹੀ ਛੇਵੀਂ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦੀ ਚਰਨ ਛੋਹ ਪ੍ਰਾਪਤ ਧਰਤੀ, ਤਹਿਸੀਲ ਜਗਰਾਉਂ, ਜ਼ਿਲ੍ਹਾ ਲੁਧਿਆਣਾ। ਹੁਣ ਆਪਾਂ ਦਰਸ਼ਨ ਕਰਵਾਏ ਜੀ ਗੁਰਦੁਆਰਾ ਸਾਹਿਬ ਦੇ ਅਤੇ ਇਤਿਹਾਸ ਬਾਰੇ ਜਾਣੂ ਕਰਵਾਇਆ ਅਤੇ ਮੱਸਿਆ, ਪੁੰਨਿਆ, ਵਿਸਾਖੀ ਅਤੇ ਦੀਵਾਲੀ ਅਤੇ ਹੋਰ ਪ੍ਰੋਗਰਾਮ ਇੱਥੇ ਨਿਰੰਤਰ ਚੱਲਦੇ ਰਹਿੰਦੇ ਆ ਜੀ। ਅਤੇ ਛੇਵੇਂ ਮਹੀਨੇ ਦੇ ਵਿੱਚ ਸ਼੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦਾ ਪ੍ਰਕਾਸ਼ ਦਿਹਾੜਾ ਵੀ ਮਨਾਇਆ ਜਾਂਦਾ ਅਤੇ ਨਗਰ ਕੀਰਤਨ ਵੀ ਸਜਾਇਆ ਜਾਂਦਾ ਅਤੇ ਹੋਰ ਛੋਟੇ ਪ੍ਰੋਗਰਾਮ ਤੁਹਾਨੂੰ ਪਹਿਲਾਂ ਦੱਸ ਹੀ ਚੁੱਕੇ ਆ ਵੀ ਸੰਗਤ ਵੱਲੋਂ ਕਰਵਾਏ ਜਾਂਦੇ ਰਹਿੰਦੇ ਆ, ਵੀ ਜਿਹੜੇ ਬੰਦੇ ਪਾਠ ਨਿਰੰਤਰ ਪਾਠ ਚੱਲਦੇ ਆ, ਉਹਨਾਂ ਵੱਲੋਂ ਵੀ ਇੱਥੇ ਆਪਦੇ ਰਿਸ਼ਤੇਦਾਰ, ਯਾਰ ਦੋਸਤ, ਪਿੰਡ ਦੇ ਬੰਦੇ ਸੱਦ ਕੇ ਬੁਲਵਾ ਕੇ ਲੰਗਰ ਪਾਣੀ ਦਾ ਪ੍ਰਬੰਧ ਕੀਤਾ ਹੁੰਦਾ ਜੀ। ਹਰ ਐਤਵਾਰ ਨੂੰ 11 ਵਜੇ ਤੋਂ ਲੈ ਕੇ 3 ਵਜੇ ਤੱਕ ਸੰਗਤਾਂ ਵੱਲੋਂ ਚੁਪਹਿਰਾ ਸਾਹਿਬ ਦਾ ਜਾਪ ਕੀਤਾ ਜਾਂਦਾ ਜੀ।